ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਜਿਹੜਾ ਆਪਣਾ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਦੇਖੋ ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਆਪਣਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਅੱਠ ਦੇ ਮਲਟੀਪਲ ਚਾਰ ਕੁੰਡੇ ਆਪਾਂ ਵਾਧੂ ਰੱਖਣੇ। ਦੇਖੋ ਇਸ ਤਰ੍ਹਾਂ ਡਿਜ਼ਾਈਨ ਹੈ ਇਹ, ਚਾਰ ਕੁੰਡੇ ਉਲਟੇ ਚਾਰ ਤੇ ਡਿਜ਼ਾਈਨ, ਚਾਰ ਉਲਟੇ ਚਾਰ ਤੇ ਡਿਜ਼ਾਈਨ, ਚਾਰ ਉਲਟੇ ਚਾਰ ਤੇ ਡਿਜ਼ਾਈਨ। ਲਾਸਟ ਤੇ ਆਪਣੇ ਉਸੇ ਤਰ੍ਹਾਂ ਆਉਣੇ ਚਾਹੀਦੇ ਜਿਵੇਂ ਆਪਣੇ ਸਟਾਰਟਿੰਗ ਦੇ ਕੁੰਡੇ ਚਾਰ ਉਲਟੇ ਆਏ, ਲਾਸਟ ਤੇ ਵੀ ਚਾਰ ਉਲਟੇ ਆਉਣੇ ਚਾਹੀਦੇ। ਇਸ ਲਈ ਅੱਠ ਦੇ ਮਲਟੀਪਲ ਚਾਰ ਕੁੰਡੇ ਤੁਸੀਂ ਵਾਧੂ ਰੱਖਣੇ ਆ। ਜਿਹੜੇ ਵਿੱਚ ਇਹ ਉਲਟੇ ਕੁੰਡੇ ਰੱਖੇ ਆ ਤੁਸੀਂ ਆਪਣੀ ਮਰਜ਼ੀ ਨਾਲ ਰੱਖਣੇ ਆ, ਠੀਕ ਹੈ। ਜੇਕਰ ਤੁਸੀਂ ਇਹ ਦੋ ਰੱਖਣੇ ਆ, ਤਿੰਨ ਰੱਖਣੇ ਆ, ਚਾਰ ਰੱਖਣੇ ਆ ਜਾਂ ਪੰਜ ਰੱਖਣੇ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿੰਨੇ ਕੁੰਡੇ ਜਿਹੜੇ ਵਿੱਚ ਉਲਟੇ ਰੱਖਣੇ। ਜਿਹੜਾ ਆਪਣਾ ਡਿਜ਼ਾਈਨ ਹੈ ਇਹ ਚਾਰ ਕੁੰਡਿਆਂ ਤੇ ਬਣੂਗਾ। ਉਲਟੇ ਕੁੰਡੇ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੇ ਆ, ਪਰ ਇੱਕ ਗੱਲ ਦਾ ਧਿਆਨ ਰੱਖਣਾ, ਜਿੰਨੇ ਕੁੰਡੇ ਆਪਣੇ ਇੱਧਰ ਆਉਣੇ ਆ, ਜਿੰਨੇ ਕੁੰਡੇ ਇੱਧਰ ਆਉਣਗੇ ਆਪਣੇ, ਓਨੇ ਕੁੰਡੇ ਹੀ ਆਪਣੇ ਇੱਧਰ ਆਉਣੇ ਚਾਹੀਦੇ ਉਲਟੇ, ਠੀਕ ਹੈ। ਤਾਂ ਡਿਜ਼ਾਈਨ ਦੀ ਫਸਟ ਰੋ ਜਿਹੜੀ ਪਹਿਲੀ ਸਿਲਾਈ ਹੈ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਦੇ ਹਾਂ ਇਸ ਤਰ੍ਹਾਂ। ਪਹਿਲੇ ਕੁੰਡੇ ਤੋਂ ਹੀ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋ ਜਾਂਦਾ ਇਸ ਤਰ੍ਹਾਂ, ਚਾਰ ਕੁੰਡੇ ਉਲਟੇ, ਠੀਕ ਹੈ, ਚਾਰ ਕੁੰਡੇ ਉਲਟੇ ਹੋ ਗਏ। ਤੁਸੀਂ ਜ਼ਿਆਦਾ ਵੀ ਰੱਖ ਸਕਦੇ ਆ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਆਪਣੇ ਇਹ ਚਾਰ ਕੁੰਡੇ ਇਹਨਾਂ ਤੇ ਡਿਜ਼ਾਈਨ ਬਣਨਾ। ਚਾਰ ਕੁੰਡਿਆਂ ਵਿੱਚੋਂ ਪਹਿਲਾਂ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ ਸਿੱਧਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਅੱਗੇ ਕਰਕੇ ਦੋ ਕੁੰਡੇ ਬਣਾ ਲਾਂਗੇ ਸਿੱਧੇ, ਇੱਕ, ਦੋ, ਚਾਰ ਕੁੰਡੇ ਹੋ ਗਏ ਆਪਣੇ ਡਿਜ਼ਾਈਨ ਵਾਲੇ। ਚਾਰ ਉਲਟੇ ਬਣਾ ਕੇ ਦੋ ਕੁੰਡਿਆਂ ਦਾ ਇੱਕ ਬਣਾਇਆ, ਅਗਲੀ ਸਾਈਡ ਤੋਂ ਥ੍ਰੈਡ ਅੱਗੇ ਕਰਕੇ ਦੋ ਸਿੱਧੇ ਬਣਾਏ। ਤਾਂ ਦੁਬਾਰਾ ਫੇਰ ਡਿਜ਼ਾਈਨ ਰਿਪੀਟ ਕਰਾਂਗੇ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਥ੍ਰੈਡ ਕੀਤਾ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ ਅਗਲੀ ਸਾਈਡ ਤੋਂ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਇਸ ਤਰ੍ਹਾਂ ਸਿੱਧੇ, ਚਾਰ ਕੁੰਡਿਆਂ ਤੇ ਡਿਜ਼ਾਈਨ ਆ ਗਿਆ। ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡੇ ਬਣਾਵਾਂਗੇ ਉਲਟੇ, ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਇਸ ਤਰ੍ਹਾਂ ਆਪਾਂ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਸਿੱਧੇ ਇਸ ਤਰ੍ਹਾਂ। ਲਾਸਟ ਤੇ ਆਪਣੇ ਜਿਵੇਂ ਸਟਾਰਟਿੰਗ ਚ ਆਏ ਸੀ ਉਸੇ ਤਰ੍ਹਾਂ ਆ ਜਾਣਗੇ ਚਾਰ ਕੁੰਡੇ ਉਲਟੇ, ਠੀਕ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਜਿਹੜੀਆਂ ਇਹਦੀਆਂ ਸਲਾਈਆਂ ਉਲਟੀਆਂ ਹੀ ਬਣਨਗੀਆਂ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਦੋ ਸਲਾਈਆਂ ਰੋਂਗ ਸਾਈਡ ਤੋਂ ਉਲਟੀਆਂ ਬਣ ਜਾਂਦੀਆਂ, ਦੋ ਸਲਾਈਆਂ ਤੇ ਰਾਈਟ ਸਾਈਡ ਤੋਂ ਸਿੱਧੇ ਪਾਸੇ ਤੋਂ ਡਿਜ਼ਾਈਨ ਆ ਜਾਂਦਾ। ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਕਈ ਡਿਜ਼ਾਈਨ ਇਸ ਤਰ੍ਹਾਂ ਦੇ ਹੁੰਦੇ ਆ, ਸਿੱਧੇ ਪਾਸੇ ਤੋਂ ਵੀ ਡਿਜ਼ਾਈਨ ਬਣਾਉਣਾ ਹੁੰਦਾ ਤੇ ਉਲਟੇ ਪਾਸੇ ਤੋਂ ਵੀ, ਠੀਕ ਹੈ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਸਿੱਧੇ ਪਾਸੇ ਤੋਂ ਹੀ ਬਣੂਗਾ, ਉਲਟੇ ਪਾਸੇ ਤੋਂ ਸਾਰੀਆਂ ਸਲਾਈਆਂ ਉਲਟੀਆਂ ਹੀ ਬਣਨਗੀਆਂ। ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਆ। ਬੁਣਾਈ ਦਾ ਕੰਮ ਜੇਕਰ ਤੁਸੀਂ ਸ਼ੁਰੂ ਕੀਤਾ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਸਕੋਗੇ। ਦੂਸਰੀ ਸਿਲਾਈ ਜਿਹੜੀ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਤੀਸਰੀ ਸਿਲਾਈ ਆਊਗੀ ਆਪਣੀ ਰਾਈਟ ਸਾਈਡ ਤੋਂ। ਦੇਖੋ ਹੁਣ ਜਿਹੜੀ ਆਪਣੀ ਇਹ ਜਾਲੀ ਬਣੀ ਹੈ, ਇਹ ਜਾਲੀ ਹੁਣ ਆਪਣੀ ਇੱਧਰ ਬਣੂਗੀ। ਜਿਵੇਂ ਇੱਥੇ ਪਹਿਲਾਂ ਆਪਣੀ ਇੱਥੇ ਜਾਲੀ ਬਣੀ, ਫਿਰ ਇੱਥੇ, ਠੀਕ ਹੈ, ਚਾਰ ਸਲਾਈਆਂ ਹੋ ਜਾਂਦੀਆਂ। ਇੱਥੇ ਡਿਜ਼ਾਈਨ ਦੁਬਾਰਾ ਸ਼ੁਰੂ ਹੋਇਆ ਤਾਂ ਫਿਰ ਇੱਥੇ ਬਣੀ, ਫਿਰ ਜਾਲੀ ਇੱਥੇ ਬਣੀ। ਹੁਣ ਡਿਜ਼ਾਈਨ ਦੁਬਾਰਾ ਸ਼ੁਰੂ ਹੋਇਆ ਤਾਂ ਪਹਿਲਾਂ ਜਾਲੀ ਇੱਥੇ ਬਣੀ, ਹੁਣ ਇੱਧਰ ਬਣੂਗੀ। ਇਸੇ ਤਰ੍ਹਾਂ ਹੀ ਇਹ ਜਾਲੀ ਬਣਦੀ ਜਾਊਗੀ। ਤੀਸਰੀ ਸਿਲਾਈ ਰਾਈਟ ਸਾਈਡ ਤੋਂ, ਚਾਰ ਕੁੰਡੇ ਬਣਾਵਾਂਗੇ ਉਲਟੇ। ਜਿਹੜੇ ਕੁੰਡੇ ਆਪਣੇ ਉਲਟੇ ਆ ਉਹ ਤਾਂ ਹਰ ਵਾਰ ਆਪਾਂ ਉਲਟੇ ਹੀ ਬਣਾਉਣੇ ਆ। ਥ੍ਰੈਡ ਕਰਾਂਗੇ ਪਿੱਛੇ। ਹੁਣ ਪਹਿਲਾਂ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਇਆ ਸੀ, ਠੀਕ ਹੈ। ਹੁਣ ਇਹ ਦੋ ਕੁੰਡੇ ਆਪਾਂ ਬਣਾਵਾਂਗੇ ਸਿੱਧੇ, ਇੱਕ ਦੋ, ਇਸ ਤਰ੍ਹਾਂ। ਹੁਣ ਥ੍ਰੈਡ ਅੱਗੇ ਕਰਕੇ ਕੁੰਡਾ ਪਲਟ ਕੇ ਇਸ ਤਰ੍ਹਾਂ ਸਿੱਧਾ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ, ਠੀਕ ਹੈ। ਤਾਂ ਜਿਹੜੀ ਜਾਲੀ ਆ ਬਦਲ ਜਾਂਦੀ ਹੈ, ਇੱਥੇ ਸੀ ਜਿਹੜੀ ਜਾਲੀ ਹੁਣ ਇੱਧਰ ਆ ਜਾਊਗੀ। ਤੀਸਰੀ ਸਿਲਾਈ ਤੇ ਸਾਰੇ ਆਪਾਂ ਇਸੇ ਤਰ੍ਹਾਂ ਕਰਦੇ ਜਾਣਾ, ਚਾਰ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਬਣਾਵਾਂਗੇ ਆਪਾਂ ਇਸ ਤਰ੍ਹਾਂ ਸਿੱਧੇ, ਥ੍ਰੈਡ ਅੱਗੇ ਕਰ ਲਾਂਗੇ, ਕੁੰਡਾ ਪਲਟ ਕੇ ਇਸ ਤਰ੍ਹਾਂ ਸਿੱਧਾ ਕਰ ਲਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆ ਗਏ ਸਿੱਧੇ, ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਲੈਣਾ ਇਸ ਤਰ੍ਹਾਂ, ਬੈਕ ਸਾਈਡ ਤੋਂ ਦੋ ਦਾ ਇੱਕ ਬਣਾ ਦੇਣਾ। ਥ੍ਰੈਡ ਕਰਾਂਗੇ ਅੱਗੇ, ਲਾਸਟ ਦੇ ਚਾਰ ਕੁੰਡੇ ਆਪਣੇ ਉਲਟੇ ਆ ਗਏ ਇਸ ਤਰ੍ਹਾਂ। ਤੀਸਰੀ ਸਿਲਾਈ ਸਾਰੀ ਕੰਪਲੀਟ ਹੋ ਗਈ ਡਿਜ਼ਾਈਨ ਦੀ। ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੀ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਲਾਸਟ ਸਿਲਾਈ ਹੈ ਡਿਜ਼ਾਈਨ ਦੀ, ਸਾਰੀ ਸਿਲਾਈ ਉਲਟੀ। ਪੱਛਮ ਤੁਸੀਂ ਕੋਈ ਵੀ ਲੈ ਸਕਦੇ ਆ, ਸਲਾਈਆਂ ਜਿਹੜੀਆਂ ਪੱਛਮ ਦੇ ਹਿਸਾਬ ਨਾਲ ਲੈਣੀਆਂ। ਮੇਰੇ ਕੋਲ ਇੱਥੇ ਬੇਬੀ ਵੂਲ ਹੈ ਤੇ ਦਸ ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ ਇਸ ਡਿਜ਼ਾਈਨ ਨੂੰ, ਹਰੇਕ ਕਲਰ ਵਿੱਚ ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ ਤੇ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ। ਲਓ ਜੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ। ਜਦੋਂ ਡਿਜ਼ਾਈਨ ਨੂੰ ਦੁਬਾਰਾ ਰਿਪੀਟ ਕਰਨਾ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਸ਼ੁਰੂ ਹੋ ਜਾਊਗਾ, ਚਾਰ ਉਲਟੇ, ਦੋ ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ, ਥ੍ਰੈਡ ਅੱਗੇ, ਦੋ ਸਿੱਧੇ, ਠੀਕ ਹੈ। ਦੂਸਰੀ ਸਿਲਾਈ ਆ ਜਾਊਗੀ ਉਲਟੀ, ਤੀਸਰੀ ਸਿਲਾਈ ਤੇ ਉਸੇ ਤਰ੍ਹਾਂ ਚਾਰ ਉਲਟੇ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਇੱਕ, ਠੀਕ ਹੈ। ਚੌਥੀ ਸਿਲਾਈ ਆ ਜਾਊਗੀ ਉਲਟੀ। ਤਾਂ ਡਿਜ਼ਾਈਨ ਤੁਸੀਂ ਪਹਿਲੀ ਸਿਲਾਈ ਤੋਂ ਦੁਬਾਰਾ ਸ਼ੁਰੂ ਕਰ ਲੈਣਾ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।